ਮੂਰਖਾਂ ਦੇ ਹਾਸਿਆਂ ਤੋਂ ਦਾਨਿਆਂ ਦੀ ਘੂਰ ਚੰਗੀ। ਤੇ ਇਸਤਰੀ ਕੁਲੈਹਣੀ ਨਾਲੋਂ ਛੜੇ ਰਹਿਣਾ ਚੰਗਾ। ਮੂਰਖਾਂ ਦੀ ਜੰਨ ਨਾਲੋਂ ਦਾਨੇ ਦੀ ਮਕਾਨ ਚੰਗੀ। ਤੇ ਫਿੱਟਤਾਂ ਦੀ ਰੋਟੀ ਨਾਲੋਂ ਭੁੱਖੇ ਰਹਿਣਾ ਚੰਗਾ।
ਮੂਰਖਾਂ ਦੇ ਰਾਜ ਨਾਲੋਂ ਦਾਨੇ ਨਾਲ ਭੀਖ ਚੰਗੀ। ਤੇ ਨਿੱਤ ਦੇ ਕਲੇਸ਼ ਤੋਂ ਵਿਛੋੜਾ ਸਹਿਣਾ ਚੰਗਾ ਏ। ਮੂਰਖ ਪੁੱਤਰ ਨਾਲੋਂ ਅੰਨ੍ਹੀ ਧੀ ਸਿਆਣੀ ਚੰਗੀ। ਤੇ ਝੂਠ ਗੁੜ ਨਾਲੋਂ ਸੱਚ ਕੌੜਾ ਕਹਿਣਾ ਚੰਗਾ ਏ। ਤੇ ਝੂਠ ਗੁੜ ਨਾਲੋਂ ਸੱਚ ਕੌੜਾ ਕਹਿਣਾ ਚੰਗਾ ਏ।
ਜੇਕਰ ਮੂੰਹੋਂ ਨੀ ਰਾਮ ਦਾ ਨਾਮ ਲੈਣਾ, ਤੜਕੇ ਉੱਠ ਕੇ ਨਹਾਉਣ ਦਾ ਕੀ ਫਾਇਦਾ? ਜੇਕਰ ਛੱਡਣੀਆਂ ਭੈੜੀਆਂ ਆਦਤਾਂ ਨਹੀਂ, ਗੁਰਦੁਆਰੇ ਵਿੱਚ ਆਉਣ ਦਾ ਕੀ ਫਾਇਦਾ?
ਜੇਕਰ ਕੱਢਣਾ ਨੀ ਦਸਵੰਧ ਵਿੱਚੋਂ, ਤੇ ਫਿਰ ਮਾਇਆ ਕਮਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?
ਘਰ ਯਾਰ ਦੇ ਨੂੰ ਘਰ ਜੇ ਸਮਝਣਾ ਨਹੀਂ, ਫੇਰ ਪੱਗ ਵਟਾਉਣ ਦਾ ਕੀ ਫਾਇਦਾ? ਕੰਮ ਕਰਨ ਤੋਂ ਪਹਿਲਾਂ ਜੇ ਸੋਚਿਆ ਨਾ, ਫੇਰ ਪਿੱਛੋਂ ਪਛਤਾਉਣ ਦਾ ਕੀ ਫਾਇਦਾ?
20 ਸਾਲ ਪੁਰਾਣੇ ਸੱਜਣਾਂ ਨਾਲ ਥੋੜ੍ਹੀ ਗੱਲੋਂ ਗਵਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?
ਜਿਹੜਾ ਪਿੰਡ ਦਾ ਭਲਾ ਨਹੀਂ ਸੋਚ ਸਕਦਾ, ਉਹਨੂੰ ਸਰਪੰਚ ਬਣਾਉਣ।
ਬਣਾਉਣ ਦਾ ਕੀ ਫਾਇਦਾ? ਗੁਰਦੁਆਰੇ ਤੇ ਮੰਦਰ ਮਸੀਤ ਤਾਈਂ ਬਣਦੇ ਹੋਏ ਨੂੰ ਢਾਉਣ ਦਾ ਕੀ ਫਾਇਦਾ?
ਉਹ ਬਿਪਤਾ ਪਈ ਤੋਂ ਜਿਹੜਾ ਸਾਥ ਛੱਡ ਜੇ, ਉਹਦੇ ਨਾਲ ਵਰਤਣ ਵਰਤਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?
ਭਲਾ ਹੋਵੇ ਜਿਸ ਵਿੱਚ ਸਾਰੇ ਨਗਰ ਦਾ ਈ, ਐਵੇਂ ਲੱਤਾਂ ਅੜਾਉਣ ਦਾ ਕੀ ਫਾਇਦਾ? ਮੂਰਖ ਕਹਿਣਗੇ ਸਾਨੂੰ ਸੁਣਾ ਤੇ ਸਹੀ, ਉੱਥੇ ਮਗਜ ਖਪਾਉਣ ਦਾ ਕੀ ਫਾਇਦਾ?
ਜੇਕਰ ਸੁਣਨਾ ਪਰਿਵਾਰ ਨੇ ਬੈਠ ਕੇ ਨਹੀਂ, ਅਖੰਡ ਪਾਠ ਕਰਵਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?
ਇੱਜ਼ਤ ਨਾਲੋਂ ਨਾ ਹੋਰ ਕੋਈ ਚੀਜ਼ ਵੱਡੀ, ਉਹਨੂੰ ਦਾਗ ਲਵਾਉਣ ਦਾ ਕੀ ਫਾਇਦਾ? ਸਾਨੂੰ ਸਿੱਖਾਂ ਨੂੰ ਗੁਰੂ ਗ੍ਰੰਥ ਤੋਂ ਬਿਨਾਂ ਹੋਰ ਥਾਂ ਸਿਰ ਝੁਕਾਉਣ ਦਾ ਕੀ ਫਾਇਦਾ?
ਜੇਕਰ ਮਾਪਿਆਂ ਦੀ ਸੇਵਾ ਕਰਨੀ ਨਹੀਂ, ਚੂਰੀ ਕੁੱਤਿਆਂ ਨੂੰ ਪਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?
ਜੇ ਪ੍ਰਸ਼ਾਦ ਇੱਕੋ ਜਿਹਾ ਨਹੀਂ ਦੇਣਾ ਸਾਰਿਆਂ ਨੂੰ, ਤੇਰੇ ਦੇਗ ਵਰਤਾਉਣ ਦਾ ਕੀ ਫਾਇਦਾ? ਔਖੇ ਵੇਲੇ ਜਿਸ ਕੀਤੀ ਮਦਦ ਹੋਵੇ, ਉਹਦੇ ਗੁਣ ਭੁਲਾਉਣ ਦਾ ਕੀ ਫਾਇਦਾ?
ਆ ਕੇ ਸੰਗਤ 'ਚ ਸ਼ਾਂਤੀ ਨਾ ਮਾਣੀ, ਤੇ ਫਿਰ ਸੰਗਤ 'ਚ ਆਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?
ਸ਼ਬਦ ਗੁਰੂ ਦਾ ਮਨ ਵਿੱਚ ਵਸਿਆ ਹੀ ਨਹੀਂ, ਜੋਤਾਂ ਖੁੰਭ ਰਖਾਉਣ ਦਾ ਕੀ ਫਾਇਦਾ? ਐਮਏ ਪੜ੍ਹ ਕੇ ਨੀ ਚੱਜ ਦੀ ਗੱਲ ਕਰਨੀ, ਤੇਰੇ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ?
ਸਾਨੂੰ ਸਿੱਖਾਂ ਦੇ ਘਰੇ ਜਨਮ ਲੈ ਕੇ Dhadi ਕੇਸ ਕਟਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?
ਸਾਧੂ ਹੋ ਕੇ ਜੇ ਮਨ ਨੂੰ ਸਾਧਿਆ ਨਾ, ਐਵੇਂ ਜਟਾਂ ਵਧਾਉਣ ਦਾ ਕੀ ਫਾਇਦਾ? ਉੱਚੇ ਵੇਖ ਕੇ ਕਿਸੇ ਦੇ ਮਹਿਲ ਸੋਹਣੇ, ਕੁੱਲੀ ਆਪਣੀ ਢਾਉਣ ਦਾ ਕੀ ਫਾਇਦਾ?
ਪਹਿਲੇ ਟੱਬਰ ਦੇ ਜਿਉਂਦਿਆਂ ਸਰਪੰਚ ਸਿੰਘਾ, ਦੂਜਾ ਵਿਆਹ ਕਰਵਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ,
ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ?